ਵੀਰਾ ਜੀ, ਕੀ ਨਾਮ ਹੈ ਆਪਣਾ?
ਹਾਂਜੀ, ਚਰਨਜੀਤ ਸਿੰਘ ਜੀ, ਮੱਲਪੁਰ ਅੜਕਾਂ, ਪਿੰਡ ਮੱਲਪੁਰ ਅੜਕਾਂ ਤੋਂ ਚਰਨਜੀਤ ਸਿੰਘ ਜੀ।
ਇਹ ਵੀਰਾ ਜੀ, ਕਿੱਥੇ ਵਾਸਤੇ ਜਾ ਰਿਹਾ ਇਹ ਸਾਰਾ ਸਮਾਨ? ਬੜੇ ਝੰਡੇ ਲੱਗੇ ਨਜ਼ਰ ਆਉਂਦੇ ਆ। ਇਹ ਗੁਰੂ ਮਹਾਰਾਜ ਜੀ ਜਿਹੜੇ ਝੰਡੇ ਹੈਗੇ ਆ, ਪੰਥ ਦੇ ਝੰਡੇ ਲਹਿਰਾਉਂਦੇ ਨਜ਼ਰ ਆ ਰਹੇ ਨੇ ਟਰਾਲੀਆਂ ਦੇ ਉੱਪਰ। ਕਿੱਥੇ ਜਾ ਰਹੇ ਹੋ?
ਸਰ, ਅਸੀਂ ਅੱਜ ਘੱਟੋ ਘੱਟ ਸਾਨੂੰ ਛੇਵਾਂ ਦਿਨ ਹੈਗਾ ਆ। ਬੁਰਜ ਟਹਿਲਦਾਸ ਦਾ ਜੋ ਬੰਨ ਸੀ, ਉਹਨੂੰ ਮਜ਼ਬੂਤ ਕਰਨ ਵਾਸਤੇ ਸਾਨੂੰ ਘੱਟੋ ਘੱਟ ਅੱਜ ਸਾਨੂੰ ਛੇ ਦਿਨ ਹੋ ਗਏ ਆ ਜੀ। ਵੱਡੇ ਪੱਧਰ ਤੇ ਸਾਡੇ ਨਗਰ ਦੇ ਸਰਪੰਚ ਸਰਦਾਰ ਦਿਲਾਵਰ ਸਿੰਘ ਜੀ ਅੜਕ ਤੇ ਸਾਡੇ ਨਗਰ ਦੇ ਨੌਜਵਾਨ, ਸੋ ਪਿੰਡ ਕਰੀਹਾ ਤੋਂ ਨੌਜਵਾਨ, ਸੋ ਵੱਡੀਆਂ ਸੇਵਾਵਾਂ ਨਿਭਾ ਰਹੇ। ਜਦੋਂ ਵੀ ਕਿਤੇ ਪੰਜਾਬ ਵਿੱਚ ਤਰਾਸਦੀ ਆਉਂਦੀ ਆ ਤਾਂ ਮੱਲਪੁਰ ਅੜਕਾਂ ਦੇ ਨੌਜਵਾਨ ਵੀਰ ਤੇ ਪਿੰਡ ਦੀਆਂ ਸੰਗਤਾਂ ਵੱਡੇ ਪੱਧਰ ਸੇਵਾ ਕਰ। ਜੇ ਕਿਤੇ ਦਿੱਲੀ ਦਾ ਧਰਨਾ ਸੀ, ਉੱਥੇ ਵੀ ਵੱਡੇ ਪੱਧਰ ਤੇ ਲੰਗਰ ਲਾਏ ਆ, ਵੱਡੀ ਸੇਵਾ ਕੀਤੀ ਆ। ਜੇ ਕਿਤੇ ਰੋਡ ਤੇ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਤਾਂ ਵੀ ਵੱਡੇ ਪੱਧਰ ਤੇ ਸੇਵਾ ਕਰਦੇ ਆ। ਪਿੰਡ ਦੇ ਵਿੱਚ ਹੀ ਮਕਾਨ ਢਹਿ, ਉਹਨਾਂ ਵਾਸਤੇ ਵੱਡੀਆਂ ਮਾਇਆ ਦਿੱਤੀਆਂ ਉਹਨਾਂ ਨੂੰ। ਸਾਡੇ ਪਿੰਡ ਜਿਹੜੇ ਤਿੰਨ ਮਕਾਨ ਡਿੱਗੇ ਆ, ਉਹਨਾਂ ਨੂੰ ਵੀ ਅਸੀਂ ਵੱਡੀ ਰਾਸ਼ੀ ਦਿੱਤੀ ਆ। ਸੋ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਦੀ ਵੀ ਪੰਜਾਬ ਦੇ ਵਿੱਚ ਕੋਈ ਇੱਦਾਂ ਦੀ ਗੱਲ ਹੋਵੇ ਤਾਂ ਮੱਲਪੁਰ ਅੜਕਾਂ ਕਦੀ ਪਿੱਛੇ ਨਹੀਂ ਹਟਦਾ ਹੈਗਾ, ਹਮੇਸ਼ਾ ਹੀ ਮੋਢੇ ਨਾਲ ਮੋਢੇ ਨਾਲ ਜੋੜ ਕੇ ਸੇਵਾ ਕਰਦੇ ਹਾਂ। ਸੋ ਹੁਣ ਵੀ ਅਸੀਂ ਟਰਾਲੀਆਂ ਬੁਰਜ ਟਹਿਲਦਾਸ ਵਾਸਤੇ ਤੇ ਪਿੰਡ ਬੀਰੋਪੁਰ ਤੋਂ ਜਿਹੜੀਆਂ ਇਹ ਟਰਾਲੀਆਂ, ਵੱਡੀਆਂ ਟਰਾਲੀਆਂ ਭਰ ਕੇ ਲੈ ਕੇ ਆਉਂਦੇ ਹਾਂ। ਸੋ ਸਾਡੇ ਨਾਲ ਨੌਜਵਾਨ ਵੀਰ ਸੇਵਾ ਕਰਾ ਰਹੇ ਆ। ਸੋ ਇਹਨਾਂ ਦਾ ਇਹ ਵੱਡਾ ਧੰਨਵਾਦ ਆ। ਧੰਨਵਾਦ ਸਾਰੇ ਇਲਾਕਾ ਨਿਵਾਸੀਆਂ ਦਾ, ਜੋ ਵੱਡੇ ਪੱਧਰ ਤੇ ਇੱਥੇ ਪਤਾ ਲੱਗਦਾ ਆ ਕੇ ਕਿ ਪਿੰਡ ਫਾਂਬੜਾ ਵਿਖੇ ਜੋ ਗਰਾਊਂਡ ਦੇ ਵਿੱਚ ਵੱਡਾ ਪਲਾਨ ਬਣਾਇਆ ਗਿਆ, ਜਿੱਥੋਂ ਕਿ ਟਰਾਲੀਆਂ ਭਰ ਭਰ ਕੇ ਬੋਰਿਆਂ ਦੀਆਂ ਬੰਨ੍ਹ ਵਾਸਤੇ ਜਾ ਰਹੀਆਂ, ਇਲਾਕੇ ਦੀਆਂ ਸੰਗਤਾਂ ਵੱਡੇ ਪੱਧਰ ਸੇਵਾ ਕਰਦੀਆਂ। ਸੋ ਸਾਰਿਆਂ ਦਾ ਵੱਡਾ ਧੰਨਵਾਦ ਜੀ। ਜੋ ਟਰਾਲੀ ਆਪ ਸੰਗਤਾਂ ਦੇਖ ਰਹੀਆਂ ਆ, ਇਹ ਪਿੰਡ ਮੱਲਪੁਰ ਅੜਕਾਂ ਤੋਂ ਅਸੀਂ ਇਹ ਬੋਰੇ ਭਰ ਕੇ ਲਿਆਏ ਆ। ਸੋ ਇੱਕ ਵੱਡੀ ਟਰਾਲੀ ਹੈ ਬੋਰਿਆਂ ਦੀ, ਉਹ ਵੀ ਲਾ ਚੁੱਕੇ ਆ। ਇਹ ਦੂਸਰੀ ਟਰਾਲੀ ਜਿਹੜੀ ਆ ਬੋਰਿਆਂ ਦੀ ਭਰ ਕੇ ਲਿਆਏ। ਕੱਲ੍ਹ ਪਿੰਡ ਕਰੀਹਾ ਤੋਂ ਵੀ ਇੱਕ ਟਰਾਲੀ ਸਾਡੇ ਨੌਜਵਾਨ ਵੀਰ ਟਰਾਲੀ ਭਰ ਕੇ ਲੈ ਕੇ ਆਏ ਸੀ, ਉਹਨਾਂ ਦਾ ਵੀ ਨਾਲ ਸਾਡਾ ਸਹਿਯੋਗ ਆਇਆ। ਸੋ ਉਹਨਾਂ ਦਾ ਇਹ ਵੱਡਾ ਧੰਨਵਾਦ ਆ। ਸੋ ਧੰਨਵਾਦ ਇਲਾਕੇ ਦੀਆਂ ਸੰਗਤਾਂ ਦਾ, ਨਗਰ ਦੀਆਂ ਸੰਗਤਾਂ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਵੱਡਾ ਉਪਰਾਲਾ ਪੰਜਾਬ ਦੇ ਵਿੱਚ ਜਦੋਂ ਵੀ ਤਰਾਸਦੀ ਆਉਂਦੀ ਆ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਦੇ ਆ। ਸੋ ਇਸ ਕਰਕੇ ਸਾਧ ਸੰਗਤ ਜੀ, ਆਏ ਹੋਏ ਨੌਜਵਾਨ ਵੀਰਾਂ ਦਾ ਵੱਡਾ thanks ਕਰਦੇ ਆ, ਵੱਡਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਮਿਹਨਤ ਕਰਕੇ, ਕਿਉਂਕਿ ਸਾਧ ਸੰਗਤ ਜੀ ਇਹ ਬੋਰੇ ਭਰਨੇ ਬਹੁਤ ਔਖੇ ਆ। ਸੋ ਫਿਰ ਵੀ ਸਾਡੇ ਨੌਜਵਾਨ ਬੜਾ ਜਜ਼ਬਾ ਆ, ਬੜਾ ਜੋਸ਼ ਆ, ਪੰਜਾਬ ਨੂੰ ਬਚਾਉਣ ਵਾਸਤੇ ਲੋਕਾਂ ਦੇ ਵਿੱਚ ਵੱਡਾ ਜੋਸ਼ ਆ। ਇਸ ਜੋਸ਼ ਕਰਕੇ ਹੀ ਸਾਰੇ ਨੌਜਵਾਨ ਵੀ ਸਾਰੇ ਇੱਥੇ ਆਏ ਆ। ਗੁਰੂ ਦੇ ਅਟੁੱਟ ਲੰਗਰ ਚੱਲਦੇ ਹਨ, ਵੱਖ-ਵੱਖ ਪਿੰਡਾਂ ਤੋਂ ਵੱਡੇ ਲੰਗਰ ਆ ਰਹੇ ਆ, ਵੱਡੀਆਂ ਟਰਾਲੀਆਂ ਭਰ ਭਰ ਕੇ ਆ ਰਹੀਆਂ। ਸੋ ਵੱਡਾ ਸਹਿਯੋਗ ਹੈ, ਰਲ ਮਿਲ ਕੇ ਜਿਹੜਾ ਇਹ ਜਿਹੜੇ ਦਰਿਆ ਹਨ ਉਹਨਾਂ ਨੂੰ ਬੰਨ੍ਹ ਮਜ਼ਬੂਤ ਕਰਨ ਵਾਸਤੇ ਇਲਾਕੇ ਦੀ ਸੰਗਤਾਂ ਵੱਡਾ ਸਹਿਯੋਗ ਕਰ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।